ਮੇਰਾ ਨਾਮ ਬਲਵਿੰਦਰ ਕੌਰ ਹੈ ਬਿਜਲੀ ਘਰ ਮੁਸਾਬਾਦ ਦੇ ਰਹਿਣ ਵਾਲੇ ਆ ਜੀ ਗੱਲ ਹੋਈ ਅੱਜ ਸਾਰੇ ਇਲਾਕੇ ਵਿੱਚ ਪਟਾ ਜੀ ਗੱਲ ਹਾਂਜੀ ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਉਹ ਮੈਗ ਵੇਚਦੇ ਹੀ ਉਹਨਾਂ ਨੂੰ ਰੋਕਿਆ ਇਸ ਕਰਕੇ ਆਪਣੇ ਹਥਿਆਰ ਲੈ ਕੇ ਆਏ ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ ਹਾਂਜੀ ਕਿੰਨੇ ਬੰਦੇ ਆਏ ਸੀ ਜੀ ਬੰਦੇ ਤਾਂ ਪੰਜ ਤਾਂ ਹੀ ਪਛਾਣਦੇ ਕਰਦੇ ਬਾਕੀ ਸਾਨੂੰ ਨਹੀਂ ਪਤਾ ਹੈ ਹੈਗੇ 8 10 ਹਾਂ ਜੀ ਰਾਤੀਂ 2 ਵਜੇ ਕੰਪਲੇਨ ਕਰਕੇ ਆਦੇ ਕੰਪਲੇਨ ਦਾ ਡਿਟਾਲ ਹੀ ਨਹੀਂ ਮੁੰਡੇ ਨਾਲ ਲੈ ਕੇ ਆਓ ਫਿਰ ਤੁਹਾਡੀ ਕੰਪਲੇਨ ਲਿਖਣੀ ਹੈ ਹਾਂ ਜੀ ਕੰਪਲੇਨ ਲਿਖਾਈ ਗਈ ਹਾਂਜੀ ਲਿਖਾਈ ਗਈ ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਪੁਲਿਸ ਨੂੰ ਬੁਲਾਇਆ ਪੁਲਿਸ ਨੂੰ ਰਾਤ 2 ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ ਉਹ ਆਏ ਉਹਨਾਂ ਦੀ ਸੁਣ ਕੇ ਚਲੇ ਗਏ ਸਾਡੇ ਵੱਲ ਕੋਈ ਨਹੀਂ ਆਇਆ ਨਾ ਅੱਗੇ ਰਵਿਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ ਨਾ ਉੱਥੇ ਹੀ ਆਇਆ ਕੋਈ ਇਹਨਾਂ ਦੇ ਫਿਰ ਉਹਨਾਂ ਨੇ ਅੱਥੀ ਪੈ ਕੇ ਕਪੜੇ-ਕੁਪੜੇ ਵੀ ਬਾੜੇ-ਵਾਲ ਵੀ ਬਿਥੇਰੇ ਕੋਏ ਇਹਨਾਂ ਦਾ ਘਰ ਉੱਧਰ ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਲੜਾਈ ਹੋਈ ਦੀ ਇੱਥੇ ਜਿਨ੍ਹਾਂ ਨੇ ਨਾ ਪਾਜੀ ਉਹਨਾਂ ਨੂੰ ਜਾਣਦੇ ਨਹੀਂ ਹੁਣ ਲਾਗੇ ਤੇ ਸੋ ਮੋਨੂ ਕੁਲਚੇ ਵਾਲਾ ਇੱਕ ਤੇ ਕਹਿੰਦੇ ਇੱਕੋ ਦਾ ਭਰਾ ਰੋਲ ਆਉਂਦਾ ਅੱਡੇ ਤੇ ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚੇ ਵਾਲੇ ਗੋਲੀਆਂ ਵਗੈਰਾ ਵੀ ਚੱਲੀਆਂ ਚੱਲੀਆਂ ਚਾਰ ਪਿਸਤੌਲ ਹੀ ਉਹਨਾਂ ਕੋਲੋਂ ਹਾਂਜੀ ਕਿਰਪਾਨਾਂ ਵੀ ਚੱਲੀਆਂ ਕੀ ਮੰਗ ਕੀ ਕਰਦੇ ਕਿੰਨੇ ਕ ਬੰਦੇ ਨੇ ਮੰਗੇ ਇਹ ਕਾਦੇ ਵੀ ਇਨਸਾਫ ਹੋਣਾ ਚਾਹੀਦਾ ਸੁਣਨਾ ਸ਼ਰਮ ਹੋਣਾ ਚਾਹੀਦਾ ਜਿਹੜੇ ਦਰਜਾ ਪਹਿਲੇ ਵੀ ਪਰਚੇ ਜਿਨ੍ਹਾਂ ਦੇ ਹੈਗੇ ਜੀ ਬਦਮਾਸ਼ੀ ਕਰਦੇ ਪੂਰੀ ਪਿੰਡ 'ਚ ਪਰਚੇ ਈਲ ਚ ਵਿੱਚ ਰਹੇ ਆ ਪੁਲਿਸ ਲਈ ਆਸ਼ਸ਼ੋਂ ਤੋਂ ਆਇਆ ਕਿ ਉਹ ਵਿਆ ਪੁਲਿਸ ਆਈ ਮੌਕੇ ਤੇ ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲਦੇ ਕਿੱਥੇ ਕਦੀ ਕਿਸ ਨੂੰ ਖੜਕੇ ਲਈ ਜਾਂਦੇ ਕਹਿੰਦੇ ਜਨਾਨੀਆਂ ਚੱਲੋ ਨਹੀਂ ਨਾਲ ਬੰਦਿਆ ਕਿ ਜਾਂ ਉਹਨਾਂ ਦੀਆਂ ਵੀ ਜਨਾਨੀਆਂ ਕੱਢ ਨਹੀਂ ਵੀ ਨਾਲ ਚੱਲ ਜਾਣਗੇ ਸਮਝਦੇ ਕਿ ਪੂਰੀ ਠੱਗਾ ਕਰ ਰਹੀ ਹੈ ਠੱਗਾ ਕਰੀ ਨਹੀਂ ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣਾ ਹੀ ਵੀ ਨਾਲ ਚੱਲਾਂਗੇ ਅਹੀਂ ਕੱਲੀਆ ਕਿੱਥੇ ਚੱਲ ਗਏ ਉਹਨਾਂ ਵੱਲੋਂ ਪੈਸੇ ਚੱਲ ਗਏ ਰਾਤੀ ਸਮਰਟ ਆਰਡਰ 810 ਬੰਦੇ ਇਹ ਜਿਹਨਾਂ ਦੇ ਹਾਂਜੀ ਜਾਨੀਏ ਪੰਜੇ ਕਿ ਨਹੀਂ ਬਣਾਣ ਚ 15 20 ਜਾਨੇ ਹੈਗੇ ਭੋਲੀ ਮੇਰਾ ਨਾਮ ਮਨਜੀਤ ਕੌਰ ਮੁਸਤਰਾ ਮੁਸਵਾਦੇ ਰਹਿਣ ਵਾਲੇ ਮੇਨ ਬਾਜ਼ਾਰ ਤੇ ਭਾਜੀ ਅਸੀਂ ਉੱਥੇ ਮਾਪੋ ਤੇ ਉੱਥੇ ਕੋਲਤੇ ਬਾਜ਼ਾਰ ਚ ਤੇ ਇਹ ਵੀਰੇ ਮੇਰੇ ਨੇ ਨਾ ਉਹ ਸਿੱਖੀ ਨੂੰ ਬਲੌਕ ਕਰਦਾ ਤੇ ਉਹਨਾਂ ਨੇ ਹਾਂਜੀ ਮੇਰੇ ਹਾਂਜੀ ਤੇ ਇਹ ਨਸ਼ੇ ਵੇਚਦੇ ਆ ਉਹ ਨਸ਼ੇ ਵੇਚਣ ਤੋਂ ਇਹ ਕਰਨ ਡੱਕਿਆ ਉਹਨਾਂ ਨੂੰ ਤੁਹਾਡੇ ਵੇਚਣਾ ਰੋਕਿਆ ਕਿ ਨਸ਼ੇ ਰੋਕਿਆ ਅੱਛਾ ਜੀ ਵੀ ਤੁਸੀਂ ਮੰਦਿਆਂ ਨੂੰ ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦੋ ਤੁਸੀਂ ਬੱਚਿਆਂ ਨੂੰ ਨਾ ਲੱਸੀਆਂ ਤੇ ਲਾਓ ਅੱਛਾ ਜੀ ਹਾਂਜੀ ਤੇ ਇਹ ਕਰਨੇ ਇਹਨਾਂ ਨੇ ਗਲਤ ਸਮਝਿਆ ਤੇ ਉਹਨਾਂ ਨੇ ਮਤਲਬ ਤੁਹਾਡੇ ਬੇਟੇ ਦੇ ਗੋਲੀਆਂ ਚਲਾਈਆਂ ਹਾਂਜੀ ਹਾਂਜੀ ਉਹ ਗੱਲ 'ਤੇ ਉਹ ਉਹ ਗੱਲ 'ਤੇ ਉਹਨਾਂ ਦੇ ਮੇਰੇ ਵੀ ਨਾਲ ਗੱਲ ਪਏ ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਈ ਤੇ ਅਸੀਂ ਦੋਵੇਂ ਮਾਪੋਤੇ ਉੱਥੇ ਮਹਾ ਬਚੇ ਆਂ ਵੀ ਤੁਹਾਡੇ ਕਹਿੰਦਾ ਨਾ ਨਸ਼ੇ ਰੋਕ ਨਸ਼ੇ 'ਚ ਰੋਕਣ ਤੋਂ ਕਿਤੇ ਗੋਲੀਆਂ ਚਲਾਈਆਂ ਗੋਲੀਆਂ ਚਲਾਈਆਂ ਕਿੰਨੇ ਕੁ ਬੰਦੇ ਸੀ ਟੋਟਲ ਜੀ ਉਹ ਹੈਗੇ ਜੀ ਆਪਣੇ ਦੋ 10 15 ਜਣੇ ਕੋਈ ਨਹੀਂ ਸੁਣੀ ਸੁਣਾਈ ਕੀਤੀ ਕੋਈ ਨਹੀਂ ਮੰਗੀ ਮੰਗ ਕੀ ਕਰਦੇ ਪੁਲਿਸ ਤੋਂ ਅਸੀਂ ਮੰਗੇ ਇਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਤੇ ਹਣਾਈ ਹੋਣੀ ਚਾਹੀਦੀ ਹੈ ਅਸੀਂ ਰਾਤ ਪੁਲਿਸ ਨੂੰ ਕਾਲ ਕੀਤੀ ਜਦੋਂ ਲੜਾਈ ਹੋਣ ਦੀ ਨਾ ਉਸੇ ਵੇਲੇ ਅਸੀਂ ਦੋ ਤਿੰਨ ਵਾਰ ਉਹਨਾਂ ਨੂੰ ਕਾਲ ਕੀਤੀ ਉਹ ਨਹੀਂ ਆਏ ਕੀ ਸਮੇਂ ਤੇ ਕਿਉਂ ਨਹੀਂ ਆਏ ਪੁਲਿਸ ਵਾਲੇ ਜੀ ਇਹ ਹੁਣ ਅਹੀਂ ਨਹੀਂ ਜਾਂਦੇ ਇਹ ਕੀ ਵੀ ਇਹਨਾਂ ਨੇ ਕੋ ਮਤਲਬ ਕੋਈ ਪੈਸੇ ਦਾ ਹਿਸਾਬ ਕਿਤਾਬ ਆ ਕਿ ਕੀ ਹਿਸਾਬ ਆ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਬੰਦਿਆਂ ਦਾ ਜਿਨ੍ਹਾਂ ਨੇ ਹਾਂਜੀ ਹਾਂਜੀ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਇਦਾਂ ਗੋਲੀ ਰ ਨਸ਼ਿਆਂ ਦਾ ਗੋਲੀ ਇਹਨਾਂ ਨੇ ਪਹਿਲਾਂ ਵੀ ਹੈਗਾ ਤਾਂ ਸੋਣਾ ਵਿੱਚ ਰਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ ਉਹਦੇ ਬਾਰੇ ਤੱਕ ਕੀ ਕਹਿਣਾ ਸਰ ਵਾਰਦਾਤ ਬਾਰੇ ਮੈਨੂੰ ਪਤਾ ਨਹੀਂ ਮੈਂ ਮੌਕੀ ਪੀਸੀ ਹਾਂ ਪੀਚਾ ਹਾਂ ਹਾਂਜੀ ਹਾਂਜੀ ਬਾਰੇ ਪੀਸੀ ਹਾਂ ਤਾਂ ਕੀ ਬੋਲੋ ਮੇਰੇ ਪੀਸੀ ਹਾਂ ਤੇ ਦੂਜੀ ਹੈ ਤਾਂ ਮੈਂ ਇਹਨਾਂ ਨਾਲ ਆਇਆ ਹਾਂ ਸਟਾਰ ਨਾਲ ਸੋ ਅੱਜ ਕੈਮਰੇ ਨੂੰ ਵੀ ਚੈੱਕ ਕਰ ਰਹੇ ਹਾਂ ਜੋ ਅੱਗੇ ਰਿਕਾਰਡ ਹੋ ਉਸ ਦਾ ਆਪਣਾ ਇਹਨਾਂ ਲੋ ਗਿਆ ਵੀ ਗੋਲੀਆਂ ਚਲੀਆਂ ਖੋਲ ਵੀ ਜਿਹੜੇ ਤੁਹਾਨੂੰ ਦੇ ਦਿੱਤੇ ਗਏ ਨੇ ਹਾਂ ਬੋਲ ਹੁਣ ਇੱਕ ਤੋਂ ਆਪਾਂ ਚੈੱਕ ਕੀਤਾ ਇਹ ਬਹੁਤ ਐਸੇ ਸਿੱਟਾ ਮਿਲਿਆ ਵਾ ਹਾਂਜੀ ਬੋਲ ਬੰਦਾ ਉਹ ਆਪਾਂ ਦਾ ਦੇਖ ਕਰਦੇ ਅੱਗੇ ਕੰਪਲੀਟ ਕਰ ਲਿਆ ਕੈਮਰੇ ਨੂੰ ਵੀ ਚੈੱਕ ਕਰਾਂਗੇ ਕਾਰਵਾਈ ਇਹਨਾਂ ਦੇ ਕੀਤੀ ਜਾਊਗੀ ਨਸ਼ੇ ਤੋਂ ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ ਜੋ ਬੁੱਕ ਦੇ ਸਹੀ ਕਾਰਨ ਹੋਊ ਉਹ ਕਾਰਵਾਈ ਕਰਨੀ ਪਵੇਗੀ ਜੋ ਹਾਂ ਉਹ ਐਡਰੈਸ ਮੈਨੂੰ ਵੀ ਉਹਦਾ ਮਤਾ ਕਰਦਾ ਕਿ ਜੋ ਜੋ ਲੋਕ ਇਹ ਵੀ ਸਾਹਮਣੇ ਆ ਵੀ ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਕਰਦੀ ਸੀ ਉਹਨਾਂ ਉੱਤੇ ਸਭ ਤੋਂ ਵੱਡਾ ਪਿਸਤਾ ਸੱਤ ਮੇਰਾ ਬੇਜਿੱਤੀ ਮੈਂ ਅੱਜ ਚੱਲ ਆ ਉਹ ਥਾਣੇ ਜੋ ਰਿਕਾਰਡ ਕਢਾ ਕੇ ਵੈਰੀਫਾਈ ਕਰਾ ਜਾਕਰ ਜਿੰਨੇ ਵੀ ਉਹਨਾਂ ਦੇ ਪਰਚੇ ਰਜਿਸਟਰ ਹੈਗੇ ਜਾਂ ਕਿੱਧਰ ਹੈਗੇ ਫ੍ਰੀਵਲ ਬੰਦੇ ਕੀ ਹੈਗੇ ਉਹ ਸਾਰਾ ਇਹਨਾਂ ਦਾ ਛੋਟੇ ਚੇਤੇ ਕਰਦੇ ਨਸ਼ੇ ਦਾ ਕੰਮ ਹੋ